ਤੇ ਅੱਜ ਆਪਾਂ ਬਣਾਵਾਂਗੇ ਨਿੰਬੂ ਦਾ ਖੱਟਾ ਮਿੱਠਾ ਅਚਾਰ। ਇਹ ਅਚਾਰ ਬਹੁਤ ਹੀ ਵਧੀਆ ਹੁੰਦਾ ਹੈ ਤੇ ਖਾਣ ਦੇ ਵਿੱਚ ਵੀ ਬਹੁਤ ਸਵਾਦ ਹੁੰਦਾ ਹੈ। ਇਸ ਵਿਧੀ ਨਾਲ ਪਾਇਆ ਹੋਇਆ ਅਚਾਰ 10 ਸਾਲ ਤੱਕ ਖਰਾਬ ਨਹੀਂ ਹੁੰਦਾ ਤੇ ਬਹੁਤ ਹੀ ਘੱਟ ਮਸਾਲੇ ਪਾ ਕੇ ਇਹ ਅਚਾਰ ਆਪਾਂ ਤਿਆਰ ਕਰਾਂਗੇ। ਤੇ ਆਜੋ ਫਿਰ ਹੁਣ ਆਪਾਂ ਇਸ ਖੱਟੇ ਮਿੱਠੇ ਅਚਾਰ ਦੀ ਰੈਸਪੀ ਸ਼ੁਰੂ ਕਰਦੇ ਹਾਂ। ਨਿੰਬੂਆਂ ਦਾ ਆਪਾਂ ਖੱਟਾ ਮਿੱਠਾ ਅਚਾਰ ਪਾਉਣ ਲਈ ਆਪਾਂ ਅੱਧਾ ਕਿਲੋ ਨਿੰਬੂ ਲੈ ਲਏ ਨੇ ਤੇ ਅੱਧਾ ਕਿਲੋ ਆਪਾਂ ਨਿੰਬੂ ਜਿਹੜੇ ਲਏ, ਆਪਾਂ ਦੇਖੋ ਸਾਫ਼ ਸੁਥਰੇ ਨਿੰਬੂ ਲੈਣੇ ਨੇ, ਨਾ ਤਾਂ ਜ਼ਿਆਦਾ ਹਰੇ ਹੋਣ ਤੇ ਨਾ ਹੀ ਜ਼ਿਆਦਾ ਪੀਲੇ ਹੋਣ। ਤੇ ਇਹਨਾਂ ਦਾ ਜਿਹੜਾ ਆਪਣਾ ਛਿਲਕਾ ਹੈਗਾ ਤੇ ਇਹ ਤੁਸੀਂ ਆਪਾਂ ਦੇਖ ਸਕਦੇ ਹਾਂ ਬਿਲਕੁਲ ਪੋਲਾ ਗਾ। ਐ ਦੇਖੋ ਨਰਮ ਜੇ ਆਪਾਂ ਜਿਹੜੇ ਨਿੰਬੂ ਲੈਣੇ ਨੇ, ਜੇ ਜ਼ਿਆਦਾ ਹਾਰਡ ਆਪਾਂ ਨਿੰਬੂ ਲਵਾਂਗੇ ਤਾਂ ਉਹ ਕੁੜੱਤਣ ਵਾਲੇ ਹੁੰਦੇ ਨੇ ਪਹਿਲਾਂ ਪਹਿਲਾਂ, ਬਾਅਦ ਚ ਕੁੜੱਤਣ ਤਾਂ ਉਹਨਾਂ ਦੀ ਠੀਕ ਹੋ ਜਾਂਦੀ ਹੈ, ਪਰ ਪਹਿਲਾਂ ਉਹਨਾਂ 'ਚ ਕੁੜੱਤਣ ਜ਼ਿਆਦਾ ਹੁੰਦੀ ਹੈ ਤੇ ਪਾਣੀ ਵੀ ਆ ਜਿਹੜਾ ਉਹਨਾਂ ਦੇ ਵਿੱਚ ਘੱਟ ਹੁੰਦਾ। ਤੇ ਇਹ ਜਿਹੜੇ ਆਪਾਂ ਪਤਲੇ ਛਿਲਕੇ ਵਾਲੇ ਨਿੰਬੂ ਲੈਂਦੇ, ਇਹਨਾਂ ਦੇ ਵਿੱਚ ਪਾਣੀ ਜ਼ਿਆਦਾ ਹੁੰਦਾ, ਤਾਂ ਕਰਕੇ ਆਪਾਂ ਅਚਾਰ ਖੱਟਾ ਮਿੱਠਾ ਅਚਾਰ ਪਾਉਣ ਦੇ ਵਾਸਤੇ ਨਿੰਬੂ ਜਿਹੜੇ ਲੈਣੇ ਨੇ ਆਪਾਂ ਪਤਲੇ ਛਿਲਕੇ ਵਾਲੇ ਹੀ ਲੈਣੇ ਨੇ। ਚੰਗੀ ਤਰ੍ਹਾਂ ਆਪਾਂ ਧੋ ਲਿਆ, ਸਾਫ਼ ਕਰ ਲਿਆ। ਉਸ ਤੋਂ ਬਾਅਦ ਆਪਾਂ ਸੁੱਕੇ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਸੁਕਾ ਲਿਆ, ਜਾਂ ਤੁਸੀਂ ਘੰਟਾ ਅੱਧਾ ਘੰਟਾ ਹਵਾ ਦੇ ਵਿੱਚ ਰੱਖ ਸਕਦੇ ਹੋ, ਪੱਖੇ ਥੱਲੇ ਸੁਕਾ ਸਕਦੇ ਆ। ਤੇ ਇਹਨਾਂ ਨੂੰ ਸੁਕਾਉਣਾ ਜ਼ਰੂਰੀ ਆ, ਪਾਣੀ ਲੱਗਿਆ ਨਹੀਂ ਹੋਣਾ ਚਾਹੀਦਾ। ਹੁਣ ਆਪਾਂ ਇਹਨਾਂ ਦੇ ਛੋਟੇ-ਛੋਟੇ ਪੀਸ ਕੱਟ ਕਰ ਲਵਾਂਗੇ। ਆਪਾਂ ਬੀ ਅਲੱਗ ਕਰ ਲਵਾਂਗੇ ਤੇ ਇਹਨਾਂ ਦੇ ਐਡੇ ਐਡੇ ਪੀਸ ਕਰ ਲਵਾਂਗੇ। ਨਿੰਬੂ ਦੇਖੋ, ਇਹ ਨਿੰਬੂ ਛੋਟਾ ਹੀ ਹੈਗਾ, ਤਾਂ ਕਰਕੇ ਆਪਾਂ ਇੰਨੇ ਇੰਨੇ ਪੀਸ ਕਰ ਲੈਣੇ ਆ ਇਹਦੇ ਚਾਰ ਚਾਰ। ਜੇ ਨਿੰਬੂ ਜ਼ਿਆਦਾ ਵੱਡਾ ਤਾਂ ਤੁਸੀਂ 8 ਪੀਸ ਵੀ ਕਰ ਸਕਦੇ ਆ। ਜਿਹੜਾ ਇਸ ਤਰ੍ਹਾਂ ਡੰਡੀ ਲੱਗੀ ਹੁੰਦੀ ਹੈ, ਇੱਥੋਂ ਆਪਣਾ ਨਿੰਬੂ ਲੱਗਿਆ ਹੁੰਦਾ ਡੰਡੀ ਹੈ, ਇਸ ਨੂੰ ਅਲੱਗ ਕਰ ਦੇਣਾ, ਇਹ ਲਾਹ ਦੇਣਾ, ਇਹ ਨਹੀਂ ਪਾਉਣੀ ਵਿੱਚ ਆਪਾਂ, ਕਿਉਂਕਿ ਡੰਡੀ ਹੈ ਜਿਹੜੀ ਕੁੜੱਤਣ ਵਾਲੀ ਹੁੰਦੀ ਹੈ। ਆਪਾਂ ਨਿੰਬੂਆਂ ਨੂੰ ਸਾਰਿਆਂ ਨੂੰ ਕੱਟ ਲਿਆ ਜੀ ਤੇ ਹੁਣ ਉਸ ਤੋਂ ਬਾਅਦ ਆਪਾਂ ਇਹਨਾਂ ਦੇ ਵਿੱਚ 2 ਚਮਚ ਨਮਕ ਦੇ ਪਾਵਾਂਗੇ। 2 ਚਮਚ ਨਮਕ ਦੇ ਪਾ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਸਾਰੇ ਨਿੰਬੂਆਂ ਨੂੰ, ਤਾਂ ਕਿ ਇਹ ਸਾਰੇ ਨਿੰਬੂਆਂ ਨੂੰ ਨਮਕ ਲੱਗ ਜਾਵੇ। ਤੇ ਨਮਕ ਲੱਗਣ ਦੇ ਨਾਲ ਨਿੰਬੂ ਆ ਜਿਹੜਾ ਇੱਕ ਤਾਂ ਆਪਣਾ ਪਾਣੀ ਛੱਡ ਦੇਣਗੇ ਤੇ ਜਿਹੜਾ ਇਹਨਾਂ ਦਾ ਛਿਲਕਾ ਉਹ ਵੀ ਨਰਮ ਪੈ ਜਾਊਗਾ। ਲਓ ਜੀ, ਆਪਾਂ ਸਾਰੇ ਨਿੰਬੂਆਂ ਦੇ ਵਿੱਚ ਨਮਕ ਮਿਕਸ ਕਰਤਾ ਤੇ ਹੁਣ ਆਪਾਂ ਇਹਨਾਂ ਨੂੰ ਕੀ ਕਰਨਾ ਹੈਗਾ, ਤੇ ਹੁਣ ਆਪਾਂ ਇਹਨਾਂ ਨੂੰ ਢੱਕ ਕੇ ਇੱਕ ਦਿਨ ਦੇ ਲਈ ਆਪਾਂ ਧੁੱਪ ਦੇ ਵਿੱਚ ਰੱਖਾਂਗੇ। ਇੱਕ ਦਿਨ ਤੋਂ ਵੱਧ ਜੇ 2 ਦਿਨ ਲੱਗ ਜਾਣਗੇ ਤਾਂ ਵੀ ਕੋਈ ਗੱਲ ਨਹੀਂ, ਆਪਾਂ 2 ਦਿਨ ਵੀ ਇਹਨੂੰ ਧੁੱਪ ਦੇ ਵਿੱਚ ਰੱਖ ਸਕਦੇ ਹਾਂ। ਓਨਾ ਹੀ ਇਹਦਾ ਨਿੰਬੂਆਂ ਦਾ ਪਾਣੀ ਹੈ ਜਿਹੜਾ ਨਿੰਬੂ ਵੱਧ ਛੱਡਣਗੇ ਤੇ ਨਾਲੇ ਜਿਹੜਾ ਇਹਦਾ ਛਿਲਕਾ ਗਾ ਉਹ ਵੀ ਨਰਮ ਪੈ ਜਾਊਗਾ। 2 ਦਿਨ ਤੋਂ ਬਾਅਦ ਆਪਾਂ ਅਗਲਾ ਪ੍ਰੋਸੈਸ ਆ ਜਿਹੜਾ ਕਰਾਂਗੇ। ਹਾਂਜੀ, ਆਪਣੇ ਨਿੰਬੂਆਂ ਰੱਖਿਆਂ ਨੂੰ ਹੁਣ 4 ਦਿਨ ਹੋ ਗਏ ਨੇ ਤੇ ਆਪਾਂ 4 ਦਿਨ ਇਹਨਾਂ ਨੂੰ ਧੁੱਪੇ ਰੱਖ ਲਿਆ ਸੀਗਾ। ਤੇ ਆਹ ਦੇਖੋ ਹੁਣ ਨਿੰਬੂਆਂ ਨੇ ਪਾਣੀ ਛੱਡ ਦਿੱਤਾ ਆਹ ਦੇਖ ਸਕਦੇ ਆ ਪਾਣੀ ਨਿੰਬੂਆਂ ਦੇ ਵਿੱਚੋਂ ਕਿੰਨਾ ਨਿਕਲਿਆ ਹੈ, ਕਿਉਂਕਿ ਇਹਨਾਂ ਦੇ ਵਿੱਚ ਨਿੰਬੂਆਂ ਦੇ ਵਿੱਚ, ਕਾਗਜ਼ੀ ਨਿੰਬੂਆਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੁੰਦਾ। ਜਦੋਂ ਅਚਾਰ ਪਾਉਣ ਲੱਗਣਾ ਤਾਂ ਕਾਗਜ਼ੀ ਨਿੰਬੂ ਹੀ ਲੈਣੇ ਆ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਮਸਾਲੇ ਤੁਹਾਨੂੰ ਦੱਸਦੇ ਹਾਂ ਵੀ ਕਿਹੜੇ ਕਿਹੜੇ ਮਸਾਲੇ ਆਪਾਂ ਐਡ ਕਰਨੇ ਨੇ। ਹੁਣ ਆਪਾਂ ਮਸਾਲਿਆਂ ਦੇ ਵਿੱਚ ਆਪਾਂ ਅਜਵਾਇਣ ਲੈ ਲਈ ਹੈ ਜੀ। ਅਜਵਾਇਣ ਆਪਾਂ 2 ਚਮਚ ਲਈ ਹੈਗੀ ਤੇ ਇਹਨੂੰ ਹਲਕਾ ਜਿਹਾ ਨਾ ਰੋਸਟਡ ਕਰਾਂਗੇ, ਕਿਉਂਕਿ ਇਹਦੇ ਵਿੱਚ ਮਾੜੀ ਮੋਟੀ ਕਈ ਵਾਰੀ ਨਮੀ ਜੀ ਹੁੰਦੀ ਹੈ, ਤਾਂ ਨਮੀ ਕੱਢਣੀ ਜ਼ਰੂਰੀ ਹੈਗੀ। ਤੇ ਆਪਾਂ ਇਹਨੂੰ ਰੋਸਟਡ ਕਰ ਲਾਂਗੇ ਤੇ ਨਾਲੇ ਇਹਦਾ ਰੋਸਟਡ ਕਰੀ ਦਾ ਟੇਸਟ ਵੀ ਜਿਹੜਾ ਬਹੁਤ ਵਧੀਆ ਆ ਜਾਂਦਾ। ਆਪਾਂ ਹੁਣ ਇਹਦੇ ਵਿੱਚ ਐਡੇ ਐਡੇ ਛੋਟੇ ਜਿਹੇ ਤੇਜ ਪੱਤਾ ਵੀ ਲੈ ਲਾਂਗੇ, ਥੋੜਾ ਜਿਹਾ ਤੇਜ ਪੱਤਾ ਵੀ ਪਾਵਾਂਗੇ, ਕਿਉਂਕਿ ਤੇਜ ਪੱਤੇ ਦੇ ਪਾਉਣ ਨਾਲ ਸਮੈਲ ਹੈ ਜਿਹੜੀ ਬਹੁਤ ਵਧੀਆ ਆਉਂਦੀ ਹੈ। ਤੇ 6-7 ਆਪਾਂ ਨੇ ਲੌਂਗ ਲੈ ਲਏ ਆ ਜੀ। ਇਹਨਾਂ ਚੀਜ਼ਾਂ ਨੂੰ ਆਪਾਂ ਰੋਸਟਡ ਕਰ ਲਵਾਂਗੇ ਤੇ ਨਾਲੇ ਤਾਂ ਅਜਮੈਣ ਆ ਜਿਹੜੀ ਭੁੱਜ ਜੇ ਜਾਊਗੀ। ਥੋੜੀ ਜਿਹੀ ਭੁੰਨਣੀ ਆਪਾਂ, ਜਦੋਂ ਹਲਕੀ ਜਿਹੀ ਸਮੈਲ ਜਿਹੀ ਆਉਣ ਲੱਗ ਗਈ ਤਾਂ ਉਦੋਂ ਆਪਾਂ ਬੰਦ ਕਰ ਦੇਣਾ। ਤੇ ਨਾਲੇ ਤੇਜ ਪੱਤਾ ਵੀ ਜਿਹੜਾ ਵੀ ਇਹਨੂੰ ਵੀ ਜਿਹੜੀ ਸਲਾਬ ਜਿਹੀ ਚੜ੍ਹੀ ਹੁੰਦੀ ਆ ਮਾੜੀ ਮੋਟੀ, ਉਹ ਵੀ ਇਹਦਾ ਮੋਇਸਚਰ ਜਿਹਾ ਠੀਕ ਹੋ ਜਾਊਗਾ। ਲਓ ਜੀ, ਆਪਣੀ ਹੁਣ ਜਮੈਣ ਹੈ ਜਿਹੜੀ ਰੋਸਟਡ ਹੋ ਗਈ ਆ ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਿੰਨੇ ਆ। ਤੇ ਹੁਣ ਜਦੋਂ ਮਾੜੀ ਜਿਹੀ ਹਲਕੀ ਜਿਹੀ ਠੰਡੀ ਹੋ ਗਈ ਤਾਂ ਉਦੋਂ ਆਪਾਂ ਇਹਨੂੰ ਪੀਸ ਲਵਾਂਗੇ। ਮਸਾਲਿਆਂ ਨੂੰ ਆਪਾਂ ਦਰਦਰਾ ਜਿਹਾ ਕੁੱਟ ਲਵਾਂਗੇ, ਥੋੜਾ ਥੋੜਾ ਜਿਹਾ ਐਂ ਕਰਕੇ ਇਹਨੂੰ ਕੁੱਟ ਲਵਾਂਗੇ। ਤੇ ਕੁਛ ਕੁ ਜਮੈਣ ਹੈ ਜਿਹੜੀ ਆਪਾਂ ਸਾਬਤ ਰੱਖ ਲਈ, ਇਹਨੂੰ ਆਪਾਂ ਸਾਬਤ ਪਾਵਾਂਗੇ ਤੇ ਇਹਨਾਂ ਨੂੰ ਆਪਾਂ ਥੋੜਾ ਜਿਹਾ ਰਗੜ ਕੇ ਪਾਵਾਂਗੇ। ਆਪਾਂ ਨੇ ਅੱਧਾ ਕਿਲੋ ਨਿੰਬੂਆਂ ਦੇ ਵਿੱਚ ਪਾਉਣ ਲਈ ਆਪਾਂ 350 ਗ੍ਰਾਮ ਚੀਨੀ ਲਈ ਹੈ ਜੀ। 350 ਗ੍ਰਾਮ ਆਪਾਂ ਚੀਨੀ ਲੈ ਲਈ ਤੇ 2 ਚਮਚ ਆਪਾਂ ਨਮਕ ਦੇ ਪਹਿਲਾਂ ਪਾਏ ਹੋਏ ਸੀਗੇ, 2 ਚਮਚ ਆਪਾਂ ਨੇ ਹੋਰ ਪਾਤੇ ਹੈ ਸੇਂਧਾ ਨਮਕ ਦੇ ਤੇ 2 ਚਮਚ ਆਪਾਂ ਪਾਵਾਂਗੇ ਕਾਲੇ ਨਮਕ ਦੇ। ਕਾਲਾ ਨਮਕ ਵੀ ਪਾਉਣਾ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਫਲੇਵਰ ਹੈ ਜਿਹੜਾ ਬਹੁਤ ਵਧੀਆ ਆਉਂਦਾ, ਕਾਲੇ ਨਮਕ ਦੀ ਸਮੈਲ ਬਹੁਤ ਵਧੀਆ ਆਉਂਦੀ ਹੈਗੀ। ਤੇ ਹੁਣ ਆਪਾਂ ਕਲਰ ਦੇਣ ਦੇ ਲਈ ਆਪਾਂ ਕਸ਼ਮੀਰੀ ਲਾਲ ਮਿਰਚ ਪਾਉਣੀ ਹੈ ਜੀ। ਇਹ ਵੀ ਆਪਾਂ 1.5 ਕੁ ਚਮਚੇ ਦੇ ਕਰੀਬ ਪਾ ਲਈ ਹੈ ਕਿ ਜੇ ਨਿੰਬੂ ਦਾ ਅਚਾਰ ਹੈ 2 ਚਮਚ ਵੀ ਪਾ ਸਕਦੇ ਹਾਂ, ਵੱਧ ਵੀ ਪਾ ਸਕਦੇ ਹਾਂ। ਤੇ ਹੁਣ ਆਪਾਂ ਚਮਚੇ ਦਾ ਚੌਥਾ ਹਿੱਸਾ ਪਾ ਲਈ ਆਪਾਂ ਹਿੰਗ। ਹਿੰਗ ਵੀ ਪਾਉਣੀ ਜ਼ਰੂਰੀ ਹੈ, ਇਹਦੇ ਨਾਲ ਫਲੇਵਰ ਵੀ ਬਹੁਤ ਵਧੀਆ ਆਉਂਦਾ ਤੇ ਅਚਾਰ ਆ ਜਿਹੜਾ ਖਰਾਬ ਵੀ ਨਹੀਂ ਹੁੰਦਾ ਗਾ। ਤੇ ਹੁਣ ਆਪਾਂ ਅੱਧਾ ਚਮਚ ਦੇ ਕਰੀਬ ਆਪਾਂ ਲੈ ਲਈ ਕਾਲੀ ਮਿਰਚ। ਕਾਲੀ ਮਿਰਚ ਆਪਾਂ ਪੀਸੀ ਹੋਈ ਲੈ ਲਈ ਹੈ। ਆ ਮਸਾਲਾ ਆਪਾਂ ਜਿਹੜਾ ਰੋਸਟਡ ਕੀਤਾ ਸੀ ਜਮੈਣ, ਉਹ ਪਾ ਲੈਂਦੇ ਆ। ਜਮੈਣ ਤੇ ਤੇਜ ਪੱਤਾ ਤੇ ਆਪਾਂ ਲੌਂਗ ਰੋਸਟਡ ਕਰਕੇ ਰੱਖਿਆ ਸੀ, ਉਹ ਪਾ ਲੈਂਦੇ ਆ। ਤੇ 1 ਚਮਚੇ ਦੇ ਕਰੀਬ ਆਪਾਂ ਭੁੱਜਿਆ ਹੋਇਆ ਜੀਰਾ ਪਾਵਾਂਗੇ ਜੀ, ਭੁੱਜਿਆ ਹੋਇਆ ਜੀਰਾ। ਤੇ ਆ ਅੱਧਾ ਕੁ ਚਮਚਾ ਜਮੈਣ ਦਾ ਮੈਂ ਸਾਬਤ ਰੱਖ ਲਿਆ ਸੀਗਾ, ਇਹਨੂੰ ਰੋਸਟਡ ਕਰਕੇ ਆਪਾਂ ਸਾਬਤ ਹੀ ਪਾ ਦੇਵਾਂਗੇ। ਤੇ ਹੁਣ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਮਿਕਸ ਕਰਾਂਗੇ।
ਮਸਾਲੇ ਤੇ ਚੀਨੀ ਮਿਕਸ ਹੋ ਗਈ ਹੈ। ਇਹਨੂੰ ਆਪਾਂ 2-4 ਦਿਨ ਮਗਰੋਂ ਹਿਲਾਉਂਦੇ ਰਹਿਣਾ ਤੇ ਐਸੇ ਤਰ੍ਹਾਂ ਹੀ ਰੱਖਣਾ। ਇਹਦੇ ਵਿੱਚ ਬੌਲ ਦੇ ਵਿੱਚ ਪਾ ਕੇ ਰੱਖ ਲਓ, ਚਾਹੇ ਤੁਸੀਂ ਕੰਚ ਦੇ ਮਰਤਬਾਨ ਦੇ ਵਿੱਚ ਪਾ ਕੇ ਰੱਖ ਲਓ, ਤੇ ਇਹ 20-25 ਦਿਨਾਂ ਦੇ ਵਿੱਚ ਆਪਣਾ ਬਣ ਕੇ ਅਚਾਰ ਹੈ ਜਿਹੜਾ ਤਿਆਰ ਹੋਊਗਾ। 20-25 ਦਿਨਾਂ ਤੱਕ ਆਪਣੇ ਖਾਣ ਦੇ ਯੋਗ ਹੋਊਗਾ, ਕਿਉਂਕਿ ਹਜੇ ਇਹ ਕੱਚਾ ਗਾ। ਇਸ ਤਰ੍ਹਾਂ ਜਦੋਂ ਚੀਨੀ ਪੂਰੀ ਚੰਗੀ ਤਰ੍ਹਾਂ ਮੈਲਟ ਹੋ ਗਈ, ਇਹਦੇ ਵਿੱਚ ਪੂਰੀ ਚੰਗੀ ਤਰ੍ਹਾਂ ਘੁਲ ਮਿਲ ਗਈ, ਤਾਂ ਆਪਣੇ 20-25 ਦਿਨਾਂ ਤੱਕ ਅਚਾਰ ਆ ਜਿਹੜਾ ਖਾਣ ਲਈ ਬਿਲਕੁਲ ਤਿਆਰ ਹੋ ਜਾਊਗਾ। ਹੁਣ ਆਪਾਂ ਅਚਾਰ ਆ ਜਿਹੜੇ ਸੁੱਕੇ ਮਰਤਬਾਨ ਦੇ ਵਿੱਚ ਪਾ ਲਿਆ। ਤੁਸੀਂ ਇਹ ਗੱਲਾਂ ਦਾ ਧਿਆਨ ਰੱਖਣਾ ਹੈਗਾ, ਜਿਹੜਾ ਕੰਚ ਦਾ ਮਰਤਬਾਨ ਹੋਣਾ ਚਾਹੀਦਾ ਉਹ ਬਿਲਕੁਲ ਸੁੱਕਾ ਹੋਣਾ ਚਾਹੀਦਾ, ਪਾਣੀ ਉਹਨੂੰ ਬਿਲਕੁਲ ਵੀ ਨਹੀਂ ਲੱਗਿਆ ਹੋਣਾ ਚਾਹੀਦਾ। ਸੁਕਾ ਕੇ ਫਿਰ ਮਰਤਬਾਨ ਦੇ ਵਿੱਚ ਨਿੰਬੂ ਦਾ ਅਚਾਰ ਆ ਜਿਹੜਾ ਪਾ ਲਵੋ। ਜਦੋਂ ਤੁਸੀਂ ਕੱਢਣਾ ਉਦੋਂ ਵੀ ਸੁੱਕੇ ਹੱਥਾਂ ਦੇ ਨਾਲ ਕੱਢਣਾ ਤੇ ਆਟੇ ਵਾਲੇ ਹੱਥ ਬਿਲਕੁਲ ਵੀ ਨਹੀਂ ਲੱਗਣੇ ਚਾਹੀਦੇ। ਇਹ ਤਾਂ ਨਿੰਬੂ ਦਾ ਅਚਾਰ ਆ, ਕਿਸੇ ਵੀ ਅਚਾਰ ਨੂੰ ਆਟੇ ਵਾਲੇ ਹੱਥ ਬਿਲਕੁਲ ਨਹੀਂ ਲੱਗਣੇ ਚਾਹੀਦੇ। ਕੰਚ ਦੇ ਮਰਤਬਾਨ ਦੇ ਵਿੱਚ ਪਾ ਕੇ ਤੇ ਇਹਨੂੰ 15-20 ਦਿਨ ਲਈ ਧੁੱਪ ਵਿੱਚ ਰੱਖ ਸਕਦੇ ਹੋ। ਜੇ ਧੁੱਪ ਵੀ ਨਹੀਂ ਆਉਂਦੀ ਤਾਂ ਵੈਸੇ ਹੀ ਕਿਚਨ ਦੇ ਵਿੱਚ ਇਸੇ ਤਰ੍ਹਾਂ ਹੀ ਪਿਆ ਰਹਿਣ ਦਿਓ ਤੇ ਇਹ 20-25 ਦਿਨਾਂ ਦੇ ਵਿੱਚ ਅਚਾਰ ਆ ਜਿਹੜਾ ਬਣ ਕੇ ਤਿਆਰ ਹੋ ਜਾਊਗਾ। ਜਿਸ ਚਮਚੇ ਦੇ ਨਾਲ ਤੁਸੀਂ ਅਚਾਰ ਕੱਢਣਾ ਗਾ, ਉਹ ਚਮਚ ਵੀ ਬਿਲਕੁਲ ਸੁੱਕਾ ਹੋਣਾ ਚਾਹੀਦਾ। ਜੇ ਤੁਹਾਨੂੰ ਮੇਰੀ ਇਹ ਖੱਟੇ ਮਿੱਠੇ ਅਚਾਰ ਵਾਲੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਇਹ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈਗੀ। ਤੇ ਮਿਲਦੇ ਆ ਫਿਰ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।